ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਸਾਡੀ 6 ਜ਼ੋਨਾਂ ਦੇ ਕਲਸਟਰ ਦੀ ਮੀਟਿੰਗ ਗੁਰਦੁਆਰਾ ਸ੍ਰੀ ਹਰਗੋਬਿੰਦ ਸਾਹਿਬ ਪਿੰਡ ਪੱਧਰੀ ਵਿਖੇ ਲੱਗੀ ਆ। ਇਹਦੇ ਵਿੱਚ ਵੱਡੇ ਮਸਲੇ ਜਿਹੜੇ ਆ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆਏ ਆ। ਉਹਦੇ ਵਾਸਤੇ 9 ਜੁਲਾਈ ਦਾ ਇੱਕ ਧਰਨਾ ਉਹ ਅਸੀਂ ਐਲਾਨ ਕਰ ਦਿੱਤਾ ਵਾ, ਕਿਉਂਕਿ ਪਿਛਲੇ ਹੜ੍ਹਾਂ ਦਾ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ। 6800 ਰੁਪਇਆ ਜਿਹੜਾ ਕੇਂਦਰ ਵੱਲੋਂ ਆਇਆ ਸੀਗਾ, ਉਹਦੇ ਵਿੱਚੋਂ ਵੀ ਅਜੇ ਪੈਸੇ ਰਹਿਣ ਡਏ ਆ। ਜਿਹੜਾ 8200 ਰੁਪਇਆ ਪੰਜਾਬ ਸਰਕਾਰ ਨੇ ਦੇਣਾ ਸੀਗਾ, ਉਹਦੇ ਤੇ ਭਗਵੰਤ ਮਾਨ ਜੀ ਕੁਝ ਵੀ ਨਹੀਂ ਅਜੇ ਤੱਕ ਬੋਲੇ, ਮੂੰਹ ਤੱਕ ਨਹੀਂ ਖੋਲ੍ਹਿਆ। ਔਰ ਨਵੇਂ ਹੜ੍ਹ ਫੇਰ ਸਿਰ ਤੇ ਆ ਗਏ ਆ। ਬੰਨਾਂ ਦੀ ਮੁਰੰਮਤ ਹੋਣ ਵਾਲੀ ਆ, ਨੋਚਾਂ ਮਰੜੇ ਸਾਰੇ ਖਸਤਾ ਹਾਲ ਦੇ ਵਿੱਚ ਆ। ਹੜ੍ਹ ਤੋਂ ਬਾਅਦ ਕਿਸੇ ਨੇ ਉਹਨਾਂ ਬੰਨਾਂ ਵੱਲ ਵੇਖਿਆ ਨਹੀਂ ਤੇ ਬਰਸਾਤ ਫੇਰ ਸਿਰ ਤੇ ਆ ਗਈ ਆ। ਇਹਦੇ ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਧਿਆਨ ਦੇਵੇ, ਇਹਦੇ ਨਾਲ ਰੇਤ ਦਾ ਹੱਕ ਜਿਹੜਾ ਉਹ ਕਿਸਾਨ ਤੇ ਮਜ਼ਦੂਰ ਨੂੰ ਹੋਵੇ। ਸਾਡੀ ਇਹ ਚਿਰੋਕਣੀ ਮੰਗ 2014 ਤੋਂ ਆ। ਔਰ ਜੇ ਨਹੀਂ ਤੇ ਦਰਿਆਵਾਂ ਵਾਲੀ ਜ਼ਮੀਨ ਸਰਕਾਰ ਅਕਵਾਇਰ ਕਰ ਲਵੇ, ਇਹਨੂੰ ਆਪਣੀ ਬਰਡ ਸੈਂਚੁਰੀ ਬਣਾਵੇ, ਇਹਨੂੰ ਕੋਈ ਪਿਕਨਿਕ ਸਪੌਟ ਬਣਾਵੇ, ਜੋ ਮਰਜ਼ੀ ਕਰੇ। ਚਾਰ ਗੁਣਾ ਬਜ਼ਾਰੀ ਰੇਟ ਪਲੱਸ 50% ਇਜਾਰਾ ਭੱਤਾ ਦੇ ਕੇ ਤੇ ਇਹਨੂੰ ਨਹਿਰ ਦੀ ਸ਼ਕਲ ਦੇ ਲੈਣ, ਇਹਨੂੰ ਕੈਨਾਲ ਦੀ ਸ਼ਕਲ ਦੇ ਲੈਣ, ਜੋ ਮਰਜ਼ੀ ਇਹਨੂੰ ਇਹਦੇ ਤੇ ਸਰਕਾਰ ਕਰੇ। ਇਹਦੇ ਨਾਲ ਪੁਲਿਸ ਨਾਲ ਸੰਬੰਧਿਤ ਕੇਸ ਜਿਹੜੇ ਆ, ਇਹਦੇ ਨਾਲ ਬਿਜਲੀ ਨਾਲ ਸੰਬੰਧਿਤ ਕੇਸ ਜਿਹੜੇ ਆ, ਉਹ ਸਾਰੇ ਅਜੇ ਤੱਕ ਅੜੇ ਪਏ ਆ। ਔਰ ਜਿਹੜੀਆਂ ਜ਼ਮੀਨਾਂ ਲੋਕਾਂ ਨੇ ਪੁੱਟ ਕੇ ਆਬਾਦ ਕੀਤੀਆਂ ਸੀ, ਉਹਦੇ 2007 ਦੇ ਵਿੱਚ ਇੰਤਕਾਲ ਤੋੜ ਦਿੱਤੇ ਸੀ। ਸਾਡਾ ਇਹ ਆ ਵੀ ਉਹਨਾਂ ਨੂੰ ਮਾਲਕਾਨਾ ਹੱਕ ਦਿੱਤੇ ਜਾਣ। ਹਰ ਵਾਰੀ ਇਹਨਾਂ ਦਿਨਾਂ ਦੇ ਵਿੱਚ ਕਬਜ਼ੇ ਵਾਸਤੇ ਸਰਕਾਰ ਆਉਂਦੀ ਆ ਤੇ ਕਿਸਾਨਾਂ ਦਾ, ਮਜ਼ਦੂਰਾਂ ਦਾ ਪ੍ਰਸ਼ਾਸਨ ਨਾਲ ਬੇਲੋੜਾ ਟਕਰਾਅ ਕੀਤਾ ਜਾ ਰਿਹਾ। ਆਦਿ ਮੰਗਾਂ ਨੂੰ ਲੈ ਕੇ 9 ਨੂੰ ਧਰਨਾ ਦਿਆਂਗੇ। ਪ੍ਰਸ਼ਾਸਨ ਦੇ ਕੰਨਾਂ ਤੇ ਨਾ ਜੂੰ ਸਰਕੀ ਤੇ ਫਿਰ ਅਗਲੇ ਬੰਨੇ ਵੀ ਇਹਦੀ ਕੋਈ ਤਿਆਰੀ ਕੀਤੀ ਜਾਊਗੀ। ਔਰ 8 ਜੁਲਾਈ ਨੂੰ ਅਸੀਂ ਜਿਹੜੇ ਐਂਟੀ ਭਾਜਪਾ ਬਣੇ ਐਮਪੀ, ਉਹਨਾਂ ਦੇ ਘਰਾਂ ਤੇ ਮੰਗ ਪੱਤਰ ਦਿਆਂਗੇ। 17 ਨੂੰ ਸਾਡਾ ਆਲਰੇਡੀ ਐਲਾਨ ਹੈਗਾ, ਐਸਐਸਪੀ ਅੰਬਾਲਾ ਨਵਦੀਪ ਜਲਬੇੜਾ ਦੀ ਰਿਹਾਈ ਵਾਸਤੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਵਾ। ਸੋ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਥੇ ਜਾ ਰਹੇ ਆ। ਸਾਡਾ 10 ਜੁਲਾਈ ਨੂੰ ਹੁਣ ਜਥਾ ਤੁਰਨਾ ਵਾ ਤਰਨਤਾਰਨ ਤੋਂ ਔਰ 31 ਜੁਲਾਈ ਨੂੰ ਬਹੁਤ ਵੱਡੇ ਜਥੇ ਜਿਹੜੇ ਆ ਫਿਰੋਜ਼ਪੁਰ ਤੋਂ ਤੋਰਾਂਗੇ। ਹਰ ਹਾਲ ਦੇ ਵਿੱਚ ਐਮਐਸਪੀ ਗਰੰਟਰ ਦਾ ਕਾਨੂੰਨ ਬਣਾਵਾਂਗੇ, ਹਰ ਹਾਲ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ 10,000 ਪੈਨਸ਼ਨ ਕਰਾਵਾਂਗੇ, ਹਰ ਹਾਲ ਦੇ ਵਿੱਚ 200 ਦਿਨ ਮਨਰੇਗਾ ਤੇ 700 ਰੁਪਇਆ ਦਿਹਾੜੀ ਮਜ਼ਦੂਰਾਂ ਦੀ ਕਰਾਵਾਂਗੇ। ਆਦਿ ਮਸਲਿਆਂ ਤੇ ਕੇਂਦਰ ਸਰਕਾਰ ਨਾਲ ਜੋ ਚੱਲ ਰਹੇ ਅੰਦੋਲਨ ਵਾ, ਉਹਨੂੰ ਵੀ ਚੜ੍ਹਦੀ ਕਲਾ 'ਚ ਲੜਾਂਗੇ ਤੇ ਜਿਹੜੇ ਇੱਥੇ ਲੋਕਲ ਮਸਲੇ ਆ, ਇਹਨਾਂ ਤੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪਰਿਵਾਰ ਹਰ ਹਾਲ ਦੇ ਵਿੱਚ ਲੜ ਕੇ ਲੋਕਾਂ ਦੇ ਹੱਕ ਵਿੱਚ ਮਤਲਬ ਪ੍ਰਸ਼ਾਸਨ ਨੂੰ ਭੁਗਤਾਊਗਾ, ਕਿਉਂਕਿ ਪ੍ਰਸ਼ਾਸਨ ਦੀ ਕਹਿਣੀ ਤੇ ਕਰਨੀ ਦੇ ਵਿੱਚ ਸਰਕਾਰ ਦੇ ਵਿੱਚ ਬੜਾ ਵੱਡਾ ਫਰਕ ਆ ਰਿਹਾ ਵਾ। ਉਹ ਫਰਕ ਨੂੰ ਕੱਢਣ ਦੀ ਲੋੜ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।